ਸੰਗਤ ਜੀ, ਇੱਕ ਬੇਨਤੀ ਕਰਦੇ ਹਾਂ, ਦੇਖਾ ਦੇਖੀ ਗਲਤ ਪਰੰਪਰਾਵਾਂ ਨਾ ਸਿਰਜ ਲਿਆ ਕਰੋ। ਮੈਂ ਤੁਹਾਨੂੰ ਉਹੀ ਬਚਨ ਕਰਾਂਗਾ ਜਿਹੜਾ ਇਤਿਹਾਸ ਦੇ ਅਨੁਸਾਰ ਹੋਏਗਾ। ਆਪਾਂ ਅੱਜ ਨਾ ਕਈ ਗੱਲਾਂ ਵੇਖਾ ਵੇਖੀ ਬਦਲਣ ਲੱਗ ਗਏ ਲੋਕਾਂ ਦੀ ਚੱਕ ਵਿੱਚ, ਜਾਂ ਕਹਿ ਲਓ ਜਿਹੋ ਜਿਹਾ ਇੱਕ ਨੇ ਬੋਲਤਾ ਮਗਰ ਉਵੇਂ ਲੱਗ ਗਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋਈ, ਨੌਵੇਂ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਹੋਇਆ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਜੀ ਨੇ ਮੁਖੀ ਮਸੰਦਾਂ ਨੂੰ ਬੁਲਾਇਆ, ਹੁਕਮਨਾਮੇ ਭੇਜੇ ਔਰ ਹੁਕਮਨਾਮਿਆਂ ਵਿੱਚ ਕੀ ਲਿਖਿਆ? ਫਲਾਨੇ ਦਿਨ ਸਾਰੀ ਦੁਨੀਆ ਵਿੱਚੋਂ ਮਸੰਦ ਵੀ ਸਿੱਖ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਆਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਵਿੱਚ ਜੱਗ ਕਰਨਾ, ਜੱਗ। ਗੁਰਪ੍ਰਤਾਪ ਵਿੱਚ ਇਹ ਪ੍ਰਸੰਗ ਹੈ। ਔਰ ਸਤਿਗੁਰੂ ਜੀ ਨੇ ਜਿਹੜਾ ਜੱਗ ਕੀਤਾ ਆਪਣੇ ਪਿਤਾ ਸਤਿਗੁਰੂ ਦੀ ਸ਼ਹੀਦੀ ਤੋਂ ਬਾਅਦ, ਉਹਦੇ ਵਿੱਚ ਸਾਰੀਆਂ ਮਠਿਆਈਆਂ ਤਿਆਰ ਕਰਕੇ ਸੰਗਤਾਂ ਨੂੰ ਛਕਾਈਆਂ। ਮਾਲ ਪੂੜੇ, ਪ੍ਰਸ਼ਾਦ, ਪੂਰੀਆਂ, ਕਚੌਰੀਆਂ, ਜੋ ਮਿੱਠੇ ਪਕਵਾਨ ਬਣ ਸਕਦੇ ਸਨ ਉਹ ਸਾਰੇ ਬਣਾ ਕੇ ਸੰਗਤਾਂ ਨੂੰ ਛਕਾਏ ਗਏ। ਦੁਖੀਆਂ ਨੂੰ, ਬ੍ਰਾਹਮਣਾਂ ਨੂੰ, ਗੁਰਸਿੱਖਾਂ ਨੂੰ ਬੁਲਾ ਕੇ ਸਭ ਨੂੰ ਪੰਗਤਾਂ ਲਵਾ ਕੇ ਛਕਾਇਆ ਔਰ ਸਭ ਨੂੰ ਬਸਤਰ ਦਿੱਤੇ, ਸਭ ਨੂੰ ਧਨ ਦਿੱਤਾ। 9 ਸਾਲ ਦੀ ਉਮਰ ਵਿੱਚ ਪਿਤਾ ਦੀ ਸ਼ਹੀਦੀ ਹੋਈ ਔਰ ਪਿਤਾ ਦੀ ਸ਼ਹੀਦੀ ਤੋਂ ਬਾਅਦ ਆਪ ਸਾਡੇ ਦਸਵੇਂ ਗੁਰੂ ਆਪਣੇ ਪਿਤਾ ਦੀ ਯਾਦ ਵਿੱਚ ਮਠਿਆਈਆਂ, ਲੰਗਰ ਬਣਾ ਕੇ ਸੰਗਤ ਨੂੰ ਛਕਾ ਰਹੇ ਹੈ। ਸ਼ਹੀਦੀ ਸਾਧ ਸੰਗਤ ਜੀ ਦਲਗੀਰੀ ਤੇ ਉਦਾਸੀ ਦਾ ਸੰਕਲਪ ਨਹੀਂ ਹੈ। ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸ਼ਹੀਦੀ ਮਨਾਉਣੀ, ਸ਼ਰਧਾ ਨਾਲ ਮਨਾਉਣੀ ਸਾਡਾ ਫਰਜ਼ ਹੈ, ਵੈਰਾਗ ਨਾਲ ਮਨਾਉਣੀ। ਪਰ ਇਹ ਸ਼ਹੀਦੀਆਂ ਧਰਮ ਦੀ ਰੱਖਿਆ ਲਈ, ਚੜ੍ਹਦੀ ਕਲਾ ਲਈ ਹੋਈਆਂ। ਇੱਕ ਨੇ ਕਹਿਤਾ, ਜਿਹੜਾ ਸੋਗ ਹੁੰਦਾ ਨਾ, ਉਹ ਸਾਧ ਸੰਗਤ ਜੀ ਦੁਨਿਆਵੀ ਲੋਕਾਂ ਦੇ ਘਰਾਂ ਵਿੱਚ ਇਹ ਵਿਹਾਰ ਹੈ, ਗੁਰੂ ਘਰ ਵਿੱਚ ਨਹੀਂ ਹੈ। ਅਖੇ ਜੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ ਗਿਆ, ਪ੍ਰਸ਼ਾਦਾ, ਲੰਗਰ, ਕੋਈ ਮਿੱਠਾ ਪਕਵਾਨ ਨਾ ਬਣਾਓ, ਆਹ ਨਾ ਕਰੋ, ਆਹ ਨਾ ਕਰੋ, ਹੁਕਮ ਜਾਰੀ ਕਰ ਦਿੰਦੇ ਆ। ਪਹਿਲਾਂ ਵਿਚਾਰ ਕਰੋ ਵਿਦਵਾਨਾਂ ਨਾਲ। ਮਹਾਂਪੁਰਖ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਬੈਠੇ ਆ, ਇਹੋ ਜਿਹੇ ਸਤਪੁਰਸ਼ਾਂ ਨਾਲ ਵਿਚਾਰ ਕਰੋ, ਪੁੱਛੋ ਜੀ। ਐਵੇਂ ਨਾ ਕਹੀ ਕਿ ਇੱਕ ਨੇ ਕਹਿਤਾ, ਦੂਜੇ ਨੇ ਕਹਿਤਾ, ਤੀਜੇ ਨੇ ਸੁਣ ਕੇ ਲਾਗੂ ਕਰ ਦਿੱਤਾ। ਦੇਖੋ ਸਾਡੀਆਂ ਪਰੰਪਰਾਵਾਂ ਕੀ ਹੈ। ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਚਮਕੌਰ ਸਾਹਿਬ ਦੇ ਜੰਗ ਦੀ ਕਥਾ ਕਰ ਰਹੇ ਸਨ। ਉਹਨਾਂ ਨੇ ਕਥਾ ਕਰਦਿਆਂ ਕਰਦਿਆਂ ਦੋ ਬਚਨ ਸੁਣਾਏ। ਕਹਿੰਦੇ ਜਦੋਂ ਵੱਡੇ ਬਾਬਾ ਅਜੀਤ ਸਿੰਘ ਜੀ ਜੰਗ ਵਿੱਚ ਸ਼ਹੀਦ ਹੋਏ ਨਾ, ਕਲਗੀਧਰ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਦੀ ਮਮਟੀ ਵਿੱਚ ਖੜੇ ਹੋ ਕੇ ਜੈਕਾਰਾ ਛੱਡਿਆ ਸੀ।
ਔਰ ਜਦੋਂ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ, ਉਦੋਂ ਵੀ ਚਮਕੌਰ ਦੀ ਗੜ੍ਹੀ ਦੀ ਮਮਟੀ ਵਿੱਚ ਅੱਧੀ ਰਾਤ ਨੂੰ ਹਜ਼ੂਰ ਨੇ ਜੈਕਾਰਾ ਛੱਡਿਆ ਸੀ। ਇਹ ਜੈਕਾਰਾ ਹਜ਼ੂਰ ਦੇ ਤਾਂ ਸੀਨੇ ਸਨ ਸਾਹਿਬਜ਼ਾਦੇ, ਹਜ਼ੂਰ ਨੇ ਜੈਕਾਰੇ ਛੱਡੇ ਹੈ। ਹਜ਼ੂਰ ਨੇ ਨਹੀਂ ਕਿਹਾ ਮਾਤਮ ਮਨਾਓ, ਹਜ਼ੂਰ ਨੇ ਕਿਹਾ ਗੁਰਸਿੱਖੋ ਚੜ੍ਹਦੀ ਕਲਾ ਵਿੱਚ ਰਹੋ, ਭਾਵਨਾ ਰੱਖੋ, ਹਿਰਦੇ ਵਿੱਚ ਵੈਰਾਗ ਰੱਖ ਕੇ, ਚੰਚਲਤਾਈ ਨਹੀਂ ਹੋਣੀ ਚਾਹੀਦੀ ਸਾਡੇ ਮਨ ਵਿੱਚ। ਅਸੀਂ ਫਤਿਹਗੜ੍ਹ ਸਾਹਿਬ ਜਾਈਏ, ਗੁਰਦੁਆਰਾ ਜੋਤੀ ਸਰੂਪ ਸਾਹਿਬ ਜਾਈਏ, ਸਾਡੇ ਹਿਰਦੇ ਵਿੱਚ ਵੈਰਾਗ ਹੋਣਾ ਚਾਹੀਦਾ, ਭਾਵਨਾ ਹੋਣੀ ਚਾਹੀਦੀ ਹੈ। ਉੱਥੇ ਬੈਠ ਕੇ ਸਾਨੂੰ ਕਥਾ ਕੀਰਤਨ ਸੁਣਨਾ ਚਾਹੀਦਾ, ਉੱਥੇ ਬੈਠ ਕੇ ਬਾਣੀ ਦੇ ਪਾਠ ਕਰਨੇ ਚਾਹੀਦੇ ਹੈ। ਸਾਡੀ ਇਹ ਭਾਵਨਾ ਹੋਣੀ ਚਾਹੀਦੀ ਹੈ ਕਿ ਜਿੰਨੇ ਗੁਰੂ ਕੇ ਲੰਗਰਾਂ ਵਿੱਚ ਸੇਵਾ ਹੋ ਰਹੀ ਹੈ, ਸੰਗਤਾਂ ਵੱਧ ਚੜ੍ਹ ਕੇ ਸੇਵਾ ਕਰ ਰਹੀਆਂ, ਜਿੰਨੀਆਂ ਛਕ ਰਹੀਆਂ, ਸਾਹਿਬਜ਼ਾਦਿਆਂ ਨੂੰ ਅਸੀਂ ਛਕਾ ਰਹੇ ਹਾਂ। ਸਾਡੀ ਇਹ ਭਾਵਨਾ ਹੋਣੀ ਚਾਹੀਦੀ ਹੈ। ਇਹ ਦਿਲਗੀਰੀ ਉਦਾਸੀ ਵਾਲੀਆਂ ਗੱਲਾਂ ਪੰਥ ਦੇ ਵਿੱਚ ਐਵੇਂ ਭੇਡਾਂ ਚਾਲ ਐਲਾਨ ਕਰਦੇ ਨੇ, ਸੰਗਤਾਂ ਦੁਬਿਧਾ ਦੇ ਵਿੱਚ ਫਸ ਜਾਂਦੀਆਂ। ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਇਸ ਤਰ੍ਹਾਂ ਨਹੀਂ ਕੀਤਾ ਜਿਵੇਂ ਆਪਾਂ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਹਜੂਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਨੌਵੇਂ ਪਾਤਸ਼ਾਹ ਜੀ ਨੇ ਉਹਨਾਂ ਬ੍ਰਾਹਮਣਾਂ ਨੂੰ ਬਸਤਰ ਵੀ ਦਿੱਤੇ, ਲੰਗਰ ਚੋਂ ਭੋਜਨ ਵੀ ਛਕਾਇਆ ਔਰ ਉਹਨਾਂ ਨੂੰ ਬੁਲਾ ਕੇ ਕਿਹਾ, ਜਾਓ ਔਰੰਗਜ਼ੇਬ ਕੋਲੇ ਸੰਦੇਸ਼ ਭੇਜ ਦਿਓ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਮੁਸਲਮਾਨ ਬਣ ਜਾਣ ਤਾਂ ਅਸੀਂ ਸਾਰੇ ਆਪਣੇ ਆਪ ਬਣ ਜਾਵਾਂਗੇ, ਸਾਨੂੰ ਬਣਾਉਣ ਦੀ ਲੋੜ ਨਹੀਂ।